ਮਿੱਟੀ ਭਰ ਰਹੇ ਨੇ। ਤਾਂ ਇਹਨਾਂ ਦੇ ਨਾਲ ਇੱਥੇ ਬੰਨ ਜਿਹੜਾ ਪੂਰੇ ਸਤਲੁਜ ਦਰਿਆ ਦਾ ਇੱਥੇ ਕੰਢਾ ਲੱਗਦਾ, ਤਾਂ ਇਹ ਸੇਵਾ ਜਿਹੜੀ ਆ ਚੱਲ ਰਹੀ ਹੈ। ਮਿੱਟੀ ਲਿਆਂਦੀ ਜਾ ਰਹੀ ਹੈ, ਉਹਦੇ ਨਾਲ ਗੱਟੇ ਭਰੇ ਜਾ ਰਹੇ ਤੇ ਅੱਗੇ ਬੰਨ ਜਿਹੜਾ ਉਹ ਪੂਰਿਆ ਜਾ ਰਿਹਾ। ਤੇ ਜਾਣਨ ਦੀ ਕੋਸ਼ਿਸ਼ ਕਰਾਂਗੇ। ਇਹ ਸੇਵਾ ਚੱਲ ਰਹੀ ਹੈ ਜੀ, ਇੱਥੇ ਗੱਟੇ ਭਰੇ ਨੇ। ਕਿੱਥੇ ਕਿੱਥੇ ਜਿਹੜਾ ਬੰਨ ਦੇ ਟੁੱਟਿਆ ਹੋਇਆ?
ਇਹ ਸੇਵਾ ਕਰ ਰਹੇ ਆ ਵੀ ਬੰਨ ਦੇ ਬਚਾਓ ਹੋਏ ਜਾਵਾ।
ਇਹ ਪਿੰਡਾਂ ਦੇ ਲੋਕ ਨੇ।
ਸੇਵਾ ਕਾਰ ਸੇਵਾ ਹੀ ਕਰਦੇ ਆ ਬਾਈ ਜੀ, ਕੋਈ ਲੰਗਰ ਦੀ ਸੇਵਾ ਕਰਦਾ, ਕੋਈ ਥੈਲਿਆਂ ਦੀ ਸੇਵਾ ਕਰਦਾ। ਆਪਣੇ ਆਪਣੇ ਰੇਕ ਪਿੰਡਾਂ ਦੇ ਆ ਗਏ ਆ, ਜਿਨ੍ਹਾਂ ਨੂੰ ਨਹੀਂ ਆਏਗਾ ਪਿੰਡਾਂ, ਸਾਡੇ ਸਾਡਾ ਪਿੰਡ ਦਾ ਜਟਾਣਾ ਹੈ, ਇਹਦੇ ਕਰਕੇ ਅਸੀਂ ਇੱਧਰ ਆਪਣੀ ਸੇਵਾ ਕਰਦੇ ਆ।
ਇਹ ਫਿਰੋਜ਼ਪੁਰ ਦੇ ਆ ਸਾਰੇ, ਲੱਗ ਪਿੰਡਾਂ ਦੇ ਲਾਗ ਪਾਸ ਚ ਸਾਰੇ ਗਲ ਵੈਸੇ ਸਾਰੇ ਆ ਜੀ।
ਨੇੜੇ ਜਿਹੜੇ ਪਿੰਡ ਨੇ ਜੀ ਉਹਨਾਂ ਦੇ ਲੋਕ ਸਾਰੇ ਕਿਤੇ ਇੱਥੋਂ ਸੇਵਾ ਜਾ ਭਰ ਕੇ ਗੱਟੇ ਜਾ ਰਹੇ?
ਹਾਂਜੀ ਹਾਂਜੀ, ਇੱਥੇ ਤੋਂ ਜਾਂਦੇ ਆ।
ਵੀ ਆ ਰਹੀ ਹੈ ਜੀ, ਬਹੁਤ ਦੁਨੀਆ ਦੇ ਰਹੀ ਹੈ ਜੀ, ਮਿੱਟੀ ਆ ਰਹੀ ਬਹੁਤ ਦੁਨੀਆ ਦੀ, ਬਹੁਤ ਕੁਝ ਦੇ ਰਹੇ ਆ।
ਤੇ ਮੰਡਾਂ ਤੇ ਭਰ ਕੇ ਆ ਰਹੇ ਆ ਜੀ, ਟਰਾਲੀਆਂ ਟਰਾਲੀਆਂ ਜੀ।
ਤੇ ਇਹ ਬੱਚੇ ਤੱਕ ਜਿਹੜੇ ਆ ਉਹ ਸੇਵਾ ਕਰਨ ਦੇ ਵਿੱਚ ਲੱਗੇ ਹੋਏ ਨੇ। ਇੱਥੇ ਜਿਹੜੇ ਗੱਟੇ ਨੇ ਉਹ ਭਰਵਾਏ ਜਾ ਰਹੇ ਨੇ। ਹੁਣ ਤਾਂ ਉਮਰ ਬੜੀ ਆ, ਇਸ ਉਮਰ 'ਚ ਵੀ ਪੂਰੇ ਜੋਸ਼ ਨਾਲ ਲੱਗੇ ਹੋ।
ਇਹ ਜਦ ਸੰਗਤ ਪਰ ਵਕਤ ਪੈਂਦਾ ਫਿਰ ਬੜਾ ਜਵਾਨ ਨਹੀਂ ਦੇਖਦੇ, ਫਿਰ ਤਾਂ ਚੱਲਣ ਦੇ ਫਿਰ ਸਾਰੇ ਲੱਗੇ ਹੋਏ, ਬੀਬੀਆਂ ਭੈਣਾਂ ਬੱਚੇ ਸਾਰੇ ਲੱਗੇ ਹੋਏ ਆ।
ਬੱਚੇ ਬਜ਼ੁਰਗ ਸਾਰੇ
ਸਰਕਾਰ ਦਾ ਤਾਂ ਕੋਈ ਰੋਲ ਹੀ ਨਹੀਂ ਹੈ ਜੀ, ਆਪਣੇ ਕਿਸਾਨ ਵੀਰੇ ਹੈ ਜੀ ਸਾਰੇ।
ਸਾਰੇ ਕਿਸਾਨ ਵੀਰ ਜਾਂ ਪਿੰਡਾਂ ਦੇ ਲੋਕ ਉੱਠ ਕੇ ਸੇਵਾ ਕਰ ਰਹੇ ਆ।
ਹਾਂਜੀ, ਕੋਈ ਸਰਕਾਰ ਸਰਕੂਰ ਦਾ ਰੋਲ ਨਹੀਂ ਹੈਗਾ ਜੀ।
The punjabi link ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਆ ਕੁਲਵਿੰਦਰ ਸਿੰਘ ਚਲੇੜੀ। ਅਸੀਂ ਚਮਕੌਰ ਸਾਹਿਬ ਹਲਕੇ ਦੇ ਵਿੱਚ ਖੜੇ ਆ, ਜਿੱਥੇ ਜਿਹੜਾ ਇੱਥੇ ਬੇਲੇ ਦੇ ਨੇੜੇ ਇੱਥੇ ਜਿਹੜਾ ਉਹ ਬੰਨ ਟੁੱਟੇ ਹੋਏ ਨੇ, ਤਾਂ ਉਸ ਨੂੰ ਪੂਰਨ ਦੇ ਲਈ ਜਿਹੜਾ ਇੱਥੇ ਲੋਕ ਸੇਵਾ ਕਰ ਰਹੇ ਨੇ। ਤੁਸੀਂ ਇਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਮਿੱਟੀ ਲਿਆਂਦੀ ਜਾ ਰਹੀ ਹੈ, ਗੱਟੇ ਭਰੇ ਜਾ ਰਹੇ ਨੇ। ਬੱਚੇ, ਬਜ਼ੁਰਗ, ਬੀਬੀਆਂ ਜਿਹੜੀਆਂ ਨੇ ਉਹ ਸਾਰੇ ਜਿਹੜੇ ਨੇ ਨੌਜਵਾਨ ਜਿਹੜੇ ਨੇ ਉਹ ਮਿੱਟੀ ਭਰ ਰਹੇ ਨੇ। ਤਾਂ ਇਹਨਾਂ ਦੇ ਨਾਲ ਇੱਥੇ ਬੰਨ ਜਿਹੜਾ ਪੂਰੇ ਸਤਲੁਜ ਦਰਿਆ ਦਾ ਇੱਥੇ ਕੰਢਾ ਲੱਗਦਾ, ਤਾਂ ਇਹ ਸੇਵਾ ਜਿਹੜੀ ਆ ਚੱਲ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਚਮਕੌਰ ਸਾਹਿਬ ਇਹ ਸ਼ਹੀਦਾਂ ਦੀ ਧਰਤੀ ਹੈ ਤੇ ਇਸ ਧਰਤੀ ਦੇ ਉੱਤੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਜਿਹੜਾ ਹਰ ਚਾਹੇ ਨੌਜਵਾਨ ਹੋਵੇ, ਬੀਬੀ ਹੋਵੇ, ਤਾਂ ਨੌਜਵਾਨ ਮੁੰਡੇ ਹੋਣ, ਤਾਂ ਮਿੱਟੀ ਲਿਆਂਦੀ ਜਾ ਰਹੀ ਹੈ, ਉਹਦੇ ਨਾਲ ਗੱਟੇ ਭਰੇ ਜਾ ਰਹੇ ਤੇ ਅੱਗੇ ਬੰਨ ਜਿਹੜਾ ਉਹ ਪੂਰਿਆ ਜਾ ਰਿਹਾ। ਉੱਥੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰਕਾਰ ਇੱਥੇ ਕਿਹੜੇ ਕਿਹੜੇ ਬੰਨ ਜਿਹੜੇ ਆ ਟੁੱਟੇ ਹੋਏ ਨੇ। ਭਾਈ ਸਾਹਿਬ, ਕੀ ਨਾਮ ਹੈ ਜੀ?
ਪਰਮਜੀਤ ਸਿੰਘ।
ਇਹ ਸੇਵਾ ਚੱਲ ਰਹੀ ਹੈ ਜੀ, ਇੱਥੇ ਗੱਟੇ ਭਰੇ ਨੇ। ਕਿੱਥੇ ਕਿੱਥੇ ਜਿਹੜਾ ਬੰਨ ਦੇ ਟੁੱਟਿਆ ਹੋਇਆ?
ਇਹ ਇੱਕ ਸਲਾ ਉਹਦੇ ਕਰਿਆ ਕਟਾਰੀ ਦੇ ਪਰਾਂ ਬੰਨ ਟੁੱਟਿਆ ਵਾ, ਉਹਦੇ ਦੋ ਥਾਂ ਟੁੱਟ ਗਿਆ ਬੰਨ।
ਅੱਛਾ ਜੀ।
ਇਹ ਸੇਵਾ ਕਰ ਰਹੇ ਆ ਵੀ ਬੰਨ ਦੇ ਬਚਾਓ ਹੋਏ ਜਾਵਾ।
ਇਹ ਪਿੰਡਾਂ ਦੇ ਲੋਕ ਨੇ, ਕਿਵੇਂ ਇਹ ਜਿਹੜੇ ਲੋਕ ਆਮ ਪਿੰਡਾਂ ਦੇ ਲੋਕ ਉੱਠ ਕੇ ਆ ਕੇ ਸੇਵਾ ਕਰ ਰਹੇ?
ਸੇਵਾ ਕਾਰ ਸੇਵਾ ਹੀ ਕਰਦੇ ਆ ਬਾਈ ਜੀ, ਕੋਈ ਲੰਗਰ ਦੀ ਸੇਵਾ ਕਰਦਾ, ਕੋਈ ਥੈਲਿਆਂ ਦੀ ਸੇਵਾ ਕਰਦਾ। ਆਪਣੇ ਆਪਣੇ ਰੇਕ ਪਿੰਡਾਂ ਦੇ ਆ ਗਏ ਆ, ਜਿਨ੍ਹਾਂ ਨੂੰ ਨਹੀਂ ਆਏਗਾ ਪਿੰਡਾਂ, ਸਾਡੇ ਸਾਡਾ ਪਿੰਡ ਦਾ ਜਟਾਣਾ ਹੈ, ਇਹਦੇ ਕਰਕੇ ਅਸੀਂ ਇੱਧਰ ਆਪਣੀ ਸੇਵਾ ਕਰਦੇ ਆ।
ਇਹ ਸੁਲਤਾਨਪੁਰ ਵੱਲ ਤੇ ਲੋ- ਟੁੱਟਣੇ ਵਾਲਾ ਬੰਨ੍ਹ, ਉੱਥੇ ਖਤਰਾ ਹੋਇਆ ਵਾ ਜ਼ਿਆਦਾ, ਤਾਂ ਕਰਕੇ ਸੇਵਾ ਕਰਕੇ ਤਾਂ ਬੰਨ੍ਹ ਦੀ ਰੋਕੜ ਕਰਦੇ ਵੀ ਹੋਰ ਬੰਦੇ ਦਾ ਨੁਕਸਾਨ ਨਾ ਹੋਵੇ ਕਿਸੇ ਦਾ, ਜ਼ਿਮੀਂਦਾਰ ਦਾ, ਮਸੀਤ ਵਾਲਾ ਫਸਲ ਬੀਜਦਾ, ਤਾਂ ਕਰਕੇ ਬਚਾਓ ਕਰਦੇ ਆ ਬੰਦੇ ਦਾ ਵੀ ਬੰਨ੍ਹ ਲਾ ਕੇ ਆਪਾਂ ਫਾਇਦਾ ਕਰੀਏ ਸਾਰਿਆਂ ਨੂੰ। ਪਾਣੀ ਜ਼ਿਆਦਾ ਹੈ, ਬੰਦਾ ਇੱਕ ਬੰਦਾ ਹੜ੍ਹ ਵੀ ਗਿਆ ਕੱਲ੍ਹ।
ਕਿੰਨੇ ਦਿਨ ਹੋ ਗਏ ਜੀ ਸੇਵਾ ਚੱਲਦੀ ਨੂੰ?
ਇਹ ਸੱਤ ਦਿਨ ਹੋ ਗਏ ਸੇਵਾ ਕਰਦੇ ਨੂੰ।
ਸੱਤ ਦਿਨ ਹੋ ਗਏ। ਬੀਬੀ ਜੀ, ਇਹ ਬਜ਼ੁਰਗ ਨੇ, ਵਿੱਚ ਬੱਚੇ ਨੇ, ਹਰ
ਇਹ ਫਿਰੋਜ਼ਪੁਰ ਦੇ ਆ ਸਾਰੇ, ਬਾ- ਲੱਗ ਪਿੰਡਾਂ ਦੇ ਲਾਗ ਪਾਸ ਜੀ ਸਾਰੇ।
ਨੇੜੇ ਨੇੜੇ ਜਿਹੜੇ ਪਿੰਡ ਨੇ ਜੀ ਉਹਨਾਂ ਦੇ ਲੋਕ।
ਨਰੇਗਾ ਵਾਲੇ ਵੈਸੇ ਸਾਰੇ ਆ ਜੀ। ਨਰੇਗਾ ਵਾਲੇ ਤਾਂ ਮਿੱਟੀ ਭਰਦੇ ਆ, ਥੈਲੇ ਭਰਦੇ ਆ, ਉਹ ਬੰਨ੍ਹ ਤੇ ਜਾਂਦੇ ਆ। ਇਹ ਅਸੀਂ ਥੈਲੇ ਬੰਨ੍ਹ ਕੋ ਬੰਨ੍ਹ ਕੇ ਅਸੀਂ ਟਰਾਲੇ ਪਰ ਲੱਦਦੇ ਆ। ਹਾਂਜੀ, ਇੱਥੇ ਅਸੀਂ ਨਰੇਗਾ ਵਾਲੀ ਟੀਮ ਆ ਸਾਰੀ ਹੋ ਜੀ।
ਤੇ ਨਰੇਗਾ ਵਾਲੀ ਤੇ ਬਾਕੀ ਜਿਹੜੇ ਪਿੰਡਾਂ ਵਾਲੇ ਸੇਵਾ ਕਰਨ ਵਾਲੇ
ਉਹ ਪਿੰਡਾਂ ਵਾਲੇ ਆ, ਹਾਂਜੀ, ਸੇਵਾ ਕਰਨੇ ਵਾਲੇ।
ਨਹੀਂ ਜੀ, ਸਾਰਾ ਪਿੰਡ ਆਪਣਾ, ਜਹਾਨ ਸਾਰਾ ਹੀ ਹੈ ਜੀ ਆਪਣਾ, ਸਾਰਾ ਪੰਜਾਬ ਹੈ ਜੀ ਆਪਣਾ, ਕੋਈ ਨਰੇਗਾ ਵਾਲਾ ਨਹੀਂ ਕੁਛ, ਸਾਰਾ ਪੰਜਾਬ ਹੈ ਜੀ ਆਪਣਾ।
ਬੰਨ ਸਾਰਾ ਹੀ ਏਰੀਆ ਬੰਨ ਟੁੱਟ ਰਿਹਾ ਜੀ ਹੁਣ।
ਬੰਨ ਟੁੱਟ ਰਿਹਾ ਸਾਡਾ ਜੀ ਆਹ।
ਹਾਂ, ਕਿਹੜੇ ਕਿਹੜੇ ਬੰਦੀ ਚਾਰ
ਇੱਕ ਦੋਧਪੁਰ ਹੈ ਜੀ, ਇੱਕ ਆਪਣਾ ਦਸੜਾ ਹੈ, ਇੱਕ ਹੈਗਾ ਜੀ ਆਹ ਅਟਾਰੀ ਹੈ, ਬਜੀਤਪੁਰ ਹੈ ਜੀ।
ਬਜੀਤਪੁਰ।
ਇਹ ਸਾਰਾ ਇੱਧਰ ਨੂੰ ਉਹ ਹੋਇਆ ਵਾ ਇਹ।
ਤਾਂ ਸਾਰੇ ਕਿਤੇ ਇੱਥੋਂ ਸੇਵਾ ਆ ਭਰ ਕੇ ਗੱਟੇ ਜਾ ਰਹੇ ਨੇ।
ਹਾਂਜੀ ਹਾਂਜੀ, ਇੱਥੇ ਤੋਂ ਜਾਂਦੇ ਆ।
ਹੋਰ ਪਾਸੇ ਤੋਂ ਵੀ ਆ ਰਹੇ ਜੀ, ਬਹੁਤ ਦੁਨੀਆ ਦੇ ਰਹੀ ਹੈ ਜੀ, ਮਿੱਟੀ ਆ ਰਹੀ ਬਹੁਤ ਦੁਨੀਆ ਦੀ, ਬਹੁਤ ਕੁਝ ਦੇ ਰਹੇ ਆ।
ਇੱਧਰ ਮੰਡਾਂ ਤੋਂ ਭਰ ਕੇ ਆ ਰਹੇ ਆ ਜੀ, ਟਰਾਲੀਆਂ ਟਰਾਲੀਆਂ ਜੀ।
ਮੰਡ ਤੋਂ ਆ ਰਹੇ ਆ, ਇਧਰੋਂ ਪਟਿਆਲੇ ਤੋਂ, ਅੰਬਾਲੇ, ਬਹੁਤ ਦੁਨੀਆ, ਲੁਧਿਆਣੇ ਕਿਤੇ ਬਹੁਤ ਦੁਨੀਆ ਤੋਂ ਆ ਰਹੇ ਆ।
ਤਾਂ ਇਹ ਤਸਵੀਰਾਂ ਮੈਂ ਵਿਸ਼ਾਲ ਨੂੰ ਕਹੂੰਗਾ ਕਿ ਇੱਕ ਵਾਰ ਜ਼ਰੂਰ ਦਿਖਾ ਦਿੱਤੀਆਂ ਜਾਣ। ਤੇ ਇਹ ਬੱਚੇ ਤੱਕ ਜਿਹੜੇ ਆ ਉਹ ਸੇਵਾ ਕਰਨ ਦੇ ਵਿੱਚ ਲੱਗੇ ਹੋਏ ਨੇ। ਇੱਥੇ ਜਿਹੜੇ ਗੱਟੇ ਨੇ ਉਹ ਭਰਵਾਏ ਜਾ ਰਹੇ ਨੇ, ਤਾਂ ਗੱਟੇ ਜਿਹੜੇ ਆ ਲਿਆਂਦੇ ਵੀ ਜਾਂਦੇ ਨੇ। ਤਾਂ ਇੱਥੇ ਵੀ ਨੌਜਵਾਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰਕਾਰ ਇਹ ਜਿਹੜੀ ਇਹ ਪੰਜਾਬ ਦੀ ਚੜ੍ਹਦੀ ਕਲਾ ਦੀ ਤਸਵੀਰ ਆ, ਜਿੱਥੇ ਪੰਜਾਬ ਹੜ੍ਹਾਂ ਦੇ ਨਾਲ ਜੂਝ ਰਿਹਾ ਤਾਂ ਉੱਥੇ ਪਿੰਡਾਂ ਦੇ ਲੋਕ ਜਿਹੜੇ ਆਮ ਲੋਕ ਨੇ ਉਹ ਵੀ ਇੱਥੇ ਆ ਕੇ ਸੇਵਾ ਕਰ ਰਹੇ ਨੇ। ਤਾਂ ਇਹ ਸਾਰੀਆਂ ਜਿਹੜੀਆਂ ਤਸਵੀਰਾਂ ਜਿਹੜੀਆਂ ਨੇ ਦੇਖਣ ਵਾਲੀਆਂ ਨੇ। ਤਾਂ ਇਹ ਲੋਕ ਗੱਟੇ ਭਰ ਕੇ ਜਿਹੜੇ ਆ ਉਹ ਟਰਾਲੀਆਂ ਦੇ ਵਿੱਚ ਲੱਦ ਕੇ ਇੱਥੋਂ ਭੇਜੇ ਜਾ ਰਹੇ ਨੇ। ਇੱਥੇ ਕੋਈ ਕਿਸ ਵੱਖ-ਵੱਖ ਤਰ੍ਹਾਂ ਦੀ ਜਿਹੜੀ ਆ ਉਹ ਸੇਵਾ ਚੱਲ ਰਹੀ ਹੈ। ਕੋਈ ਇੱਥੇ ਜਿਹੜਾ ਗੱਟੇ ਲੈ ਕੇ ਆ ਰਿਹਾ, ਕੋਈ ਭਰ ਰਿਹਾ, ਕੋਈ ਇੱਥੋਂ ਲਿਜਾ ਰਿਹਾ। ਤਾਂ ਇਹ ਇਹੀ ਜਿਹੜੀ ਇਹ ਹੌਸਲਾ ਜਿਹੜਾ ਇਹ ਇਸ ਤਰੀਕੇ ਦੇ ਨਾਲ ਹੀ ਜਿਹੜਾ ਲੋਕ। ਬਾਈ ਜੀ, ਤੁਸੀਂ ਇੱਥੇ ਜਿਹੜੀ ਸੇਵਾ ਚੱਲ ਰਹੀ ਹੈ ਇਹ ਕਿਵੇਂ ਪਿੰਡਾਂ ਦੇ ਲੋਕ ਨੇ, ਕੋਈ ਨਰੇਗਾ ਜਾਂ ਕੀ ਹੈ?
ਨਰੇਗਾ ਦੇ ਵੀ ਆ ਵਿੱਚ, ਦੋਨੋਂ ਆ, ਸੇਵਾ ਵੀ ਕਰ ਰਹੇ ਆ ਲੋਕ। ਹਾਂਜੀ।
ਤੇ ਕਿੱਥੇ ਕਿੱਥੇ ਬੰਨ ਟੁੱਟੇ ਹੋਏ ਆ ਤੇ ਕਿੰਨੇ ਦਿਨ ਹੋ ਗਏ ਇਹ ਸੇਵਾ ਚੱਲਦੀ ਨੂੰ ਜੀ?
ਇਹ ਪੰਜ ਛੇ ਦਿਨ ਹੋ ਗਏ ਜੀ ਸੇਵਾ ਚੱਲਦੀ ਨੂੰ। ਦ- ਦੌਦਪੁਰ ਕਲਾਂ, ਫੱਸੇ ਤੇ ਸਾਰੰਗਪੁਰ ਆਮ ਹਾਰੇ ਲੋਕ ਆ ਰਹੇ ਆ, ਸੇਵਾ ਚੱਲ ਰਹੀ ਹੈ, ਸੇਵਾ ਚੱਲਦੀ ਹੈ ਜੀ।
ਪੰਜ ਛੇ ਦਿਨ ਹੋ ਗਏ। ਤੇ ਇਹ ਆਪ ਮੁਹਾਰੇ ਲੋਕ ਪਿੰਡਾਂ ਦੇ ਆ? ਤਾਂ ਇਹ ਸੇਵਾ ਕਹਿੰਦੇ ਚੱਲ ਰਹੀ ਹੈ। ਤਾਂ ਬਾਪੂ ਜੀ, ਹੁਣ ਤਾਂ ਉਮਰ ਬੜੀ ਹੈ, ਇਸ ਉਮਰ 'ਚ ਵੀ ਪੂਰੇ ਜੋਸ਼ ਨਾਲ ਲੱਗੇ ਹੋ।
ਵੀਰੇ ਪਤਾ ਕਿਆ ਗੱਲ ਆ, ਇਹ ਜਦ ਸੰਗਤ ਪਰ ਵਕਤ ਪੈਂਦਾ ਫਿਰ ਬੜਾ ਆਦ ਜਵਾਨ ਨਹੀਂ ਦੇਖਦੇ।
ਫਿਰ ਤਾਂ ਚੱਲਣ ਦੇ ਫਿਰ ਇਹ।
ਤੁਸੀਂ ਦੇਖ ਰਹੇ ਹੋ ਬੱਚੇ, ਬਜ਼ੁਰਗ ਸਾਰੇ।
ਸਾਰੇ ਲੱਗੇ ਹੋਏ, ਬੀਬੀਆਂ, ਭੈਣਾਂ, ਬੱਚੇ ਸਾਰੇ ਲੱਗੇ ਹੋਏ ਆ। ਫਿਰ ਅਸੀਂ ਖੜੇ ਰਹੀਏ, ਫਿਰ ਕੋਈ ਫਾਇਦਾ ਨਹੀਂ ਸਾਡਾ ਆਇਆਂ ਦਾ।
ਨਹੀਂ, ਇੱਥੇ ਇਹ ਸਰਕਾਰ ਦੇ ਵੱਲੋਂ ਵੀ ਕੁਝ ਕੀਤਾ ਜਾ ਰਿਹਾ ਜਾਂ ਲੋਕ ਹੀ ਕਰ ਰਹੇ ਨੇ?
ਨਹੀਂ ਨਹੀਂ, ਇਹ ਇਹ ਪਿੰਡ ਕਿੰਨੀ ਤੇ ਪਿੰਡਾਂ ਕਿੰਨੀ ਤੇ ਆਪਣੀ ਸੇਵਾ ਕਰਦੇ ਆ। ਹਾਂ, ਕੱਲੇ ਕੱਲੇ ਪਿੰਡਾਂ ਚੋਂ ਨਾ ਆ ਕੇ ਪਿੰਡਾਂ ਚੋਂ ਸੇਵਾ ਕਰਦੇ ਆ।
ਨਹੀਂ, ਕੋਈ ਜਿਹੜੇ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹਨਾਂ ਦੇ ਲੀਡਰ ਕੋਈ ਆਉਂਦੇ ਨੇ ਇੱਥੇ ਸੇਵਾ?
ਆਈ ਜਾਂਦੇ ਵਿੱਚ, ਪਤਾ ਵੀ ਨਹੀਂ ਲੱਗਦਾ ਕਿਹੜਾ ਲੀਡਰ ਆ ਇੱਥੇ, ਕੌਣ ਪਿਆ। ਹਾਂ, ਆਈ ਜਾਂਦੇ ਹਾਂ।
ਤਾਂ ਠੀਕ ਹੈ, ਇਹ ਜਿਹੜੇ ਆ ਬਜ਼ੁਰਗ, ਬੱਚੇ, ਬੀਬੀਆਂ ਜਿਹੜੇ ਨੇ, ਹਰ ਕੋਈ ਇੱਥੇ ਜਿਹੜਾ ਸੇਵਾ ਕਰਨ ਦੇ ਲਈ ਲੱਗਿਆ ਹੋਇਆ। ਤੁਸੀਂ ਇਹ ਤਸਵੀਰਾਂ ਜਿਹੜੀਆਂ ਨੇ, ਅੱਗੇ ਵੀ ਵਿਸ਼ਾਲ ਨੂੰ ਕਹੂੰਗਾ ਕਿ ਅੱਗੇ ਵੀ ਜਿਹੜਾ ਬੀਬੀਆਂ ਲੱਗੀਆਂ ਹੋਈਆਂ ਨੇ, ਉਹ ਵੀ ਆਪਾਂ ਇੱਕ ਵਾਰ ਦਿਖਾ ਦਈਏ ਕਿ ਇਹ ਕੰਮ ਜਿਹੜਾ ਅੱਗੇ ਆ। ਤੁਸੀਂ ਦੇਖ ਸਕਦੇ ਹੋ ਕਿ ਟਰਾਲੀ ਦੇ ਵਿੱਚ ਮਿੱਟੀ ਆ ਰਹੀ ਹੈ, ਤਾਂ ਉਹ ਮਿੱਟੀ ਅਤੇ ਨਾਲ ਇੱਧਰ ਵੀ ਜਿਹੜੀਆਂ ਬੀਬੀਆਂ ਨੇ ਉਹ ਸੇਵਾ ਕਰ ਰਹੀਆਂ ਨੇ। ਤਾਂ ਇਹ ਇਹ ਤਸਵੀਰ ਆ ਪੰਜਾਬ ਦੀ, ਇਹ ਤਸਵੀਰ ਆ ਪੰਜਾਬ ਦੀ। ਪੰਜਾਬ ਦੇ ਲੋਕ ਅਜਿਹੇ ਹੀ ਸਿਰੜੀ ਲੋਕ ਨੇ ਤੇ ਇਹ ਜਦੋਂ ਕਿ ਇਹੋ ਜਿਹੀ ਆ ਜਿਹੜੀ ਭੀੜ ਪੈਂਦੀ ਹੈ ਤਾਂ ਉਸ ਦੇ ਵਿੱਚ ਕੀ ਬਜ਼ੁਰਗ, ਕੀ ਬੱਚਾ, ਕੀ ਕੋਈ ਬੀਬੀ ਦੇ ਨੌਜਵਾਨ ਜਿਹੜੇ ਆ ਉਹ ਇੱਥੇ ਆ ਕੇ ਸੇਵਾ ਕਰਦੇ ਨੇ। ਤਾਂ ਇੱਧਰ ਵੀ ਜਿਹੜੀ ਮਿੱਟੀ ਜਿਹੜੀ ਆ ਟਰਾਲੀ ਜਿਹੜੀ ਦੇਖੋਗੇ ਤੁਸੀਂ ਉਹ ਲਿਆਂਦੀ ਗਈ ਆ। ਉਸ ਤੋਂ ਬਾਅਦ ਇੱਧਰ ਵੀ ਭਰੇ ਜਾ ਰਹੇ ਨੇ ਗੱਟੇ। ਇੱਧਰ ਬੀਬੀਆਂ ਸੇਵਾ ਕਰਨ ਦੇ ਲਈ ਲੱਗੀਆਂ ਹੋਈਆਂ ਨੇ ਤੇ ਇੱਥੋਂ ਗੱਟੇ ਭਰਨ ਤੋਂ ਬਾਅਦ ਬੰਨ ਦੇ ਜਿਹੜਾ ਬੰਨ ਬੰਨਣ ਲਈ ਉੱਥੇ ਮਿੱਟੀ ਲਿਜਾਈ ਜਾ ਰਹੀ ਆ ਤੇ ਉੱਥੇ ਪਾਣੀ ਜੋ ਕਿ ਇੱਥੇ ਸਤਲੁਜ ਦੇ ਵਿੱਚ ਜਿਹੜੇ ਪਾੜ ਪਏ ਹੋਏ ਨੇ, ਉਹ ਪਾੜ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇੱਥੋਂ ਟਰਾਲੀਆਂ ਦੇ ਵਿੱਚ ਭਰ ਕੇ ਪਹਿਲਾਂ ਇੱਥੇ ਮਿੱਟੀ ਸਿੱਟੀ ਜਾਂਦੀ ਹੈ, ਉਸ ਤੋਂ ਬਾਅਦ ਬੀਬੀਆਂ ਇੱਥੇ ਗੱਟਿਆਂ ਦੇ ਵਿੱਚ ਮਿੱਟੀ ਭਰਦੀਆਂ ਨੇ ਅਤੇ ਮਿੱਟੀ ਭਰਨ ਤੋਂ ਬਾਅਦ ਜਿਹੜਾ ਇੱਥੇ ਟਰਾਲੀਆਂ ਦੇ ਵਿੱਚ ਦੁਬਾਰਾ ਗੱਟਿਆਂ ਨੂੰ ਲੱਦਿਆ ਜਾਂਦਾ ਤੇ ਬੰਨ ਦੇ ਉੱਤੇ ਜਿੱਥੇ ਪੂਰਿਆ ਜਾ ਰਿਹਾ ਉੱਥੇ ਜਿਹੜਾ ਲਿਜਾਇਆ ਜਾਂਦਾ। ਤਾਂ ਇਹ ਨੌਜਵਾਨ ਵੀ ਜਿਹੜੇ ਆ ਤੁਸੀਂ ਦੇਖ ਸਕਦੇ ਹੋ ਕਿ ਹਰ ਨੌਜਵਾਨ ਦੇ, ਕਿਉਂਕਿ ਮਿੱਟੀ ਵੀ ਗਿੱਲੀ ਹੈ, ਮਿੱਟੀ ਉਤਰਦੀ ਬਹੁਤ ਔਖੀ ਹੈ, ਸੁੱਕੀ ਮਿੱਟੀ ਤਾਂ ਜ਼ਰੂਰ ਜਿਹੜੀ ਹੈ। ਸਰ, ਇਹ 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 ਜਿਹੜਾ ਸਿਸਟਮ ਹੈ ਜੀ, ਇਹ ਦੱਸੋ ਸਾਨੂੰ ਥੋੜ੍ਹਾ ਜਿਹਾ ਇਹਦੇ ਬਾਰੇ ਕਿ ਸਰਕਾਰੀ ਕੰਮ ਚੱਲ ਰਿਹਾ, ਕੀ ਚੱਲ ਰਿਹਾ? ਤਾਂ ਜ਼ਰੂਰ ਜਿਹੜਾ ਲੋਕ ਵਿੱਚ ਜੇ ਖਾਸ ਕਰਕੇ ਜੇਕਰ ਕੋਈ ਸਰਕਾਰੀ ਅਧਿਕਾਰੀ, ਬਾਈ ਜੀ ਇਹ ਸਰਕਾਰ ਵੱਲੋਂ ਕੋਈ ਪ੍ਰੋਵਾਈਡ ਕਰਾਇਆ ਜਾ ਰਿਹਾ ਜਾਂ ਕਿਵੇਂ?
ਨਹੀਂ ਨਹੀਂ ਜੀ, ਕੋਈ ਪ੍ਰੋਵਾਈਡ ਨਹੀਂ ਕਰਾਇਆ ਜਾ ਰਿਹਾ ਜੀ, ਸਭ ਆਪਣੇ ਉਹ ਸੇਵਾ ਦੇ ਤੌਰ 'ਤੇ ਆ ਰਹੇ ਜੀ ਉਰੇ।
ਹਾਂ,
ਸਰਕਾਰ ਦਾ ਤਾਂ ਕੋਈ ਰੋਲ ਹੀ ਨਹੀਂ ਹੈ ਜੀ, ਆਪਣੇ ਕਿਸਾਨ ਵੀਰੇ ਹੈ ਜੀ ਸਾਰੇ ਹੀ।
ਤੇ ਸਾਰੇ ਕਿਸਾਨ ਵੀਰ ਜਾਂ ਪਿੰਡਾਂ ਦੇ ਲੋਕ ਉੱਠ ਕੇ ਸੇਵਾ ਕਰ ਰਹੇ ਆ।
ਹਾਂਜੀ, ਕੋਈ ਸਰਕਾਰ ਸਰਕੂਰ ਦਾ ਰੋਲ ਨਹੀਂ ਹੈਗਾ ਜੀ।
ਹਾਂ,
ਹਾਂਜੀ, ਪਿੰਡੋਂ ਪਿੰਡੀ ਆ ਰਹੇ ਆ ਜੀ ਟਰੈਕਟਰ ਟਰਾਲੇ ਲੈ ਕੇ। ਮੈਂ ਵੀ ਦੂਰੋਂ ਆਇਆ ਜੀ।
ਤੁਸੀਂ ਕਿੱਥੋਂ ਆਏ ਹੋ?
ਮੈਂ ਬਵਾਨੀ ਕਲਾਂ ਤੋਂ ਆਇਆ ਜੀ, ਬਿੰਦਰਾ ਕੋਲ ਪੈ ਜਾਂਦਾ ਜੀ।
ਤੁਸੀਂ ਸੇਵਾ ਕਰਨ ਲਈ ਆਏ ਹੋ ਤਾਂ ਇੱਥੇ ਲੋਕ ਆਪ ਮਹਾਰੇ ਸੇਵਾ।
ਹਾਂਜੀ ਹਾਂਜੀ, ਸ਼ਾਮ ਕੋ ਦੋ ਤਿੰਨ ਟਰਾਲੇ ਹੋਰ ਆ ਰਹੇ ਸਾਡੇ ਜੀ ਪਿੱਛੋਂ।
ਠੀਕ ਹੈ, ਤਾਂ ਇਹ ਇਹੀ ਜਿਹੜਾ ਇਹ ਪੰਜਾਬ ਦੀ ਤਸਵੀਰ ਹੈ। ਪੰਜਾਬ ਦੇ ਲੋਕ ਇਸੇ ਤਰੀਕੇ ਦੇ ਨਾਲ ਜਿਹੜਾ ਉਹ ਦੇਖ ਸਕਦੇ ਹੋ ਤੁਸੀਂ ਕਿ ਸੇਵਾ ਚੱਲ ਰਹੀ ਹੈ। ਲੋਕ ਦੱਸ ਰਹੇ ਕਿ ਅਸੀਂ ਦੂਰੋਂ ਦੂਰੋਂ ਇੱਥੇ ਮਿੱਟੀ ਲੈ ਕੇ ਆ ਰਹੇ ਹਾਂ, ਮਿੱਟੀ ਦੀ ਭਰ ਕੇ ਗੱਟੇ ਭਰ ਕੇ ਉਸ ਤੋਂ ਬਾਅਦ ਇੱਥੇ ਜਿਹੜਾ ਸਤਲੁਜ ਦੇ ਨੇੜੇ ਜਿਹੜਾ ਵੱਖ-ਵੱਖ ਪਿੰਡ ਨੇ, ਬਜੀਦਪੁਰ ਹੋਵੇ, ਜਿਹੜਾ ਹੋਰ ਜਿਹੜੇ ਪਿੰਡਾਂ ਦੇ ਵਿੱਚ ਜਿੱਥੇ ਬੰਨ੍ਹ ਜਿਹੜਾ ਟੁੱਟਿਆ ਤਾਂ ਉੱਥੇ ਬੰਨ੍ਹ ਨੂੰ ਜਿਹੜਾ ਪੂਰਨ ਦੇ ਲਈ ਇਹ ਸੇਵਾ ਕੀਤੀ ਜਾ ਰਹੀ ਹੈ। ਕੈਮਰਾਮੈਨ ਵਿਸ਼ਾਲ ਦੇ ਨਾਲ ਕੁਲਵਿੰਦਰ ਸਿੰਘ ਛਲੇੜੀ, ਚਮਕੌਰ ਸਾਹਿਬ।